ਦੋਸਤੋ, ਕੈਨੇਡਾ ਦੀ ਪਿਆਰੀ ਪਿਆਰੀ ਬਰਫ਼ਬਾਰੀ, ਮੇਰੇ ਚਾਰ ਚੁਫੇਰੇ ਚਿੱਟਾ ਸਾਫ਼ ਸਭ ਕੁਝ ਦਿਸ ਰਿਹਾ ਹੈ। ਤੁਸੀਂ ਜਿਸ ਪਾਸੇ ਵੀ ਨਜ਼ਰ ਮਾਰੋ, ਸਭ ਪਾਸੇ ਸਫੇਦ ਚਾਦਰ ਪਹਿਨੀ ਹੋਈ ਹੈ ਤੇ ਇਸ ਚਾਂਦੀ ਦੀ ਚਾਦਰ ਤੇ ਮੈਂ ਤੁਹਾਡੇ ਨਾਲ ਕਰ ਰਿਹਾ ਇੱਕ ਪੋਜ਼ਿਟਿਵ ਵਿਸ਼ੇ ਤੇ ਵਿਚਾਰ। ਅਸਲ ਵਿੱਚ ਜੋ ਜਰਮਨ ਦੇ ਪ੍ਰਸਿੱਧ ਫਿਲਾਸਫਰ ਬੈਂਜਾਮਿਨ ਸਨ, ਉਹ ਇੱਕ ਵਾਰ ਇੱਕ ਦੁਰਘਟਨਾ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਡਾਕਟਰ ਨੇ ਉਹਨਾਂ ਦਾ ਇਲਾਜ ਕਰਕੇ ਜਾਨ ਤੇ ਬਚਾ ਲਈ ਸੀ, ਪਰ ਜਦੋਂ ਉਹਨਾਂ ਦੀ ਜਾਨ ਬਚ ਗਈ ਤਾਂ ਉਸ ਤੋਂ ਬਾਅਦ ਡਾਕਟਰ ਨੇ ਉਹਨਾਂ ਨੂੰ ਕਿਹਾ, "ਸੌਰੀ ਬੈਂਜਾਮਿਨ, ਮੈਂ ਤੁਹਾਡੀ ਇੱਕ ਅੱਖ ਨਹੀਂ ਬਚਾ ਪਾਇਆ, ਇਸ ਦੇ ਵਾਸਤੇ ਮੈਨੂੰ ਅਫਸੋਸ ਹੈ।" ਪਰ ਬੈਂਜਾਮਿਨ ਨੇ ਬੜੇ ਚੜ੍ਹਦੀ ਕਲਾ ਦੇ ਨਾਲ ਜਵਾਬ ਦਿੱਤਾ, "ਡਾਕਟਰ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਮੇਰੀ ਇੱਕ ਅੱਖ ਬਚਾ ਦਿੱਤੀ ਹੈ, ਮੈਂ ਆਪਣਾ ਸਾਰੇ ਦਾ ਸਾਰਾ ਕੰਮ ਇੱਕ ਅੱਖ ਦੇ ਨਾਲ ਹੀ ਚਲਾ ਲਵਾਂਗਾ।" ਇਹ ਹੁੰਦੀ ਹੈ ਆਸ਼ਾਵਾਦੀ ਬੰਦਿਆਂ ਦੀ ਪ੍ਰਵਿਰਤੀ। ਇਹਦੇ ਵਿੱਚ ਹੀ ਮੈਂ ਤੁਹਾਨੂੰ ਅਰੁਣਿਮਾ ਸਿਨਹਾ ਦੀ ਗੱਲ ਵੀ ਦੱਸਣੀ ਚਾਹਾਂਗਾ। ਅਰੁਣਿਮਾ ਸਿਨਹਾ ਬਰੇਲੀ, ਸੌਰੀ, ਲਖਨਊ ਤੋਂ ਦਿੱਲੀ ਆਪਣੀ ਇੱਕ ਇੰਟਰਵਿਊ ਲਈ ਟ੍ਰੇਨ ਦੇ ਵਿੱਚ ਆ ਰਹੀ ਸੀ ਤੇ ਜਦੋਂ ਉਹ ਬਰੇਲੀ ਸਟੇਸ਼ਨ ਦੇ ਲਾਗੇ ਪਹੁੰਚੀ ਤਾਂ ਉਸ ਵੇਲੇ ਕੁਝ ਗੋਲਡ ਚੇਨ ਖੋਹਣ ਦੇ ਵਾਸਤੇ ਉਹਦੇ ਉੱਤੇ ਗੁੰਡਿਆਂ ਨੇ ਹਮਲਾ ਕਰ ਦਿੱਤਾ। ਐਥਲੀਟ ਸੀਗੀ, ਖਿਡਾਰਨ ਸੀ, ਇਸ ਕਰਕੇ ਉਹਨੇ ਉਹਨਾਂ ਗੁੰਡਿਆਂ ਦਾ ਅੱਗੋਂ ਮੁਕਾਬਲਾ ਕਰਨਾ ਚਾਹਿਆ, ਹੌਸਲਾ ਨਾ ਹਾਰਿਆ ਤੇ ਉਹਨਾਂ ਗੁੰਡਿਆਂ ਨੇ ਉਸ ਨੂੰ ਟ੍ਰੇਨ ਤੋਂ ਧੱਕਾ ਦੇ ਦਿੱਤਾ ਸੀ। ਟ੍ਰੇਨ ਤੋਂ ਧੱਕਾ ਦੇਣ ਤੋਂ ਬਾਅਦ ਅਰੁਣਿਮਾ ਸਿਨਹਾ ਪਟੜੀ ਤੇ ਜਿਸ ਤੇ ਜਾ ਕੇ ਗਿਰੀ, ਅਚਾਨਕ ਹੀ ਅਗਲੇ ਪਾਸਿਓਂ ਇੱਕ ਹੋਰ ਟ੍ਰੇਨ ਆ ਰਹੀ ਸੀ ਤੇ ਉਸ ਟ੍ਰੇਨ ਨੇ ਉਸ ਦੀ ਇੱਕ ਲੱਤ ਹੈ ਜਿਹੜੀ ਉਹ ਵੱਢ ਦਿੱਤੀ। ਇਸ ਤੋਂ ਬਾਅਦ ਸਾਰੀ ਰਾਤ ਉਹ ਟ੍ਰੇਨ ਦੀ ਪਟੜੀ ਤੇ ਸਰਦੀ ਦੇ ਵਿੱਚ ਪਈ ਰਹੀ ਤੇ ਉੱਥੇ ਉਹ ਦੇਖ ਰਹੀ ਸੀ ਕਿ ਉਸ ਦੀ ਲੱਤ ਨੂੰ ਚੂਹੇ ਉਹਦੇ ਸਾਹਮਣੇ ਹੀ ਖਾ ਰਹੇ ਨੇ, ਪਰ ਉਹ ਕਰ ਕੁਛ ਨਹੀਂ ਪਾ ਰਹੀ ਸੀ। ਅੰਤ ਨੂੰ ਕੀ ਹੋਇਆ ਕਿ ਜਦੋਂ ਸਵੇਰ ਹੋਈ, ਲੋਕ ਉਧਰ ਆਏ, ਉਹਨਾਂ ਨੇ ਉਸ ਨੂੰ ਚੁੱਕਿਆ ਕਿ ਇੱਕ ਲੜਕੀ ਫੱਟੜ ਹਾਲਤ ਵਿੱਚ ਟ੍ਰੇਨ ਦੀ ਪਟੜੀ ਤੇ ਪਈ ਹੈ, ਜਿਸ ਦੀ ਲੱਤ ਵੱਢੀ ਹੋਈ ਹੈ। ਜਦੋਂ ਉਸ ਨੂੰ ਚੁੱਕ ਕੇ ਹਸਪਤਾਲ ਖੜਿਆ, ਜਾ ਕੇ ਉਹ ਰਾਜੀ ਹੋਈ ਤੇ ਰਾਜੀ ਹੋਣ ਤੋਂ ਬਾਅਦ ਉਸਨੇ ਆਪਣਾ ਨਿਸ਼ਾਨਾ ਮਿੱਥਿਆ ਸੀ ਮਾਊਂਟ ਐਵਰੈਸਟ ਤੇ ਚੜ੍ਹਨ ਦਾ, ਉਸ ਨੂੰ ਸਰ ਕਰਨ ਦਾ। ਜਦੋਂ ਇਹ ਨਿਸ਼ਾਨਾ ਲੈ ਕੇ ਉਹ ਬਚੇਂਦਰੀ ਪਾਲ ਦੇ ਕੋਲ ਪਹੁੰਚੀ ਤਾਂ ਬਚੇਂਦਰੀ ਪਾਲ ਨੇ ਕਿਹਾ ਕਿ ਮਾਊਂਟ ਐਵਰੈਸਟ ਤੇ ਤਾਂ ਦੋ ਲੱਤਾਂ ਵਾਲੇ ਵੀ ਚੜ੍ਹਨ ਤੋਂ 100 ਵਾਰ ਸੋਚਦੇ ਆ ਤੇ 1000 ਵਾਰ ਅਸਫਲ ਹੁੰਦੇ ਆ। ਜੇ 1000 ਬੰਦਾ ਮਾਊਂਟ ਐਵਰੈਸਟ ਤੇ ਚੜ੍ਹਨ ਲਈ ਚੱਲਦਾ ਹੈ ਤਾਂ ਸਿਰਫ ਦੋ ਹੀ ਚੜ੍ਹ ਪਾਉਂਦੇ ਆ, ਤੂੰ ਇਹ ਸੁਪਨਾ ਤਿਆਗ ਦੇ। ਪਰ ਅਰੁਣਿਮਾ ਸਿਨਹਾ ਨੇ ਇਹ ਕਿਹਾ ਸੀ, ਮੈਮ, ਬਸ ਹੁਣ ਉਸ ਦਿਨ ਦੀ ਉਡੀਕ ਕਰੋ ਜਿਸ ਦਿਨ ਮੈਂ ਮਾਊਂਟ ਐਵਰੈਸਟ ਨੂੰ ਸਰ ਕਰਕੇ ਤੁਹਾਡੇ ਕੋਲ ਲੱਡੂਆਂ ਦਾ ਡੱਬਾ ਲੈ ਕੇ ਪਹੁੰਚਾਂਗੀ। ਅੰਤ ਨੂੰ ਉਸ ਨੇ ਇਸੇ ਤਰ੍ਹਾਂ ਹੀ ਕੀਤਾ, ਹੌਸਲਾ ਨਹੀਂ ਹਾਰਿਆ ਤੇ ਇੱਕ ਲੱਤ ਦੇ ਨਾਲ ਮਾਊਂਟ ਐਵਰੈਸਟ ਨੂੰ ਸਰ ਕਰਨ ਵਾਲੀ ਭਾਰਤ ਦੀ ਪਹਿਲੀ ਮਹਿਲਾ ਬਣ ਗਈ। ਔਰ ਦੋਸਤੋ, ਇਸ ਤੋਂ ਇਹ ਯਾਦ ਰੱਖੋ ਕਿ ਕਦੇ ਵੀ ਨਿਰਾਸ਼ ਨਾ ਹੋਵੋ। ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਹੀ ਰਹਿਣੇ ਆ, ਪਰ ਤੁਸੀਂ ਉਹਨਾਂ ਉਤਰਾਵਾਂ ਚੜ੍ਹਾਵਾਂ ਦੇ ਵਿੱਚੋਂ ਚੜ੍ਹਦੀ ਕਲਾ ਦੇ ਨਾਲ ਅੱਗੇ ਚੱਲੋ, ਹਰ ਮੈਦਾਨ ਸਫਲ ਕਰੋ। ਸਾਡੀਆਂ ਇੱਛਾਵਾਂ ਤੁਹਾਡੇ ਨਾਲ ਨੇ। ਔਰ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰੋ। ਤੁਹਾਡਾ ਪਿਆਰ ਹੋਰ ਅਜਿਹੀਆਂ ਵੀਡੀਓ ਲਿਆਉਣ ਦੇ ਵਾਸਤੇ ਸਾਨੂੰ ਪ੍ਰੇਰਦਾ ਰਹੇਗਾ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।